ਹਾਂਜੀ।
ਬਾਈ ਜੀ, ਜਿਹੜਾ ਆਪਾਂ ਖੱਟੀ ਲੱਸੀ ਦਾ ਘੋਲ ਹੁੰਦਾ, ਜਿਹੜੀ ਲੱਸੀ ਬਚ ਜਾਂਦੀ ਆਪਣੇ ਕੋਲ, ਉਹਨੂੰ ਆਪਾਂ ਡਰਮ 'ਚ ਵ- ਪਾਈ ਜਾਂਦੇ ਆ। ਇਹ ਆਪਣੇ ਕੋਲੇ ਹੁਣ ਹੈਗੀ ਛੇ ਮਹੀਨਿਆਂ ਦੀ ਪੁਰਾਣੀ ਲੱਸੀ ਹੈ ਇਹ, ਤੇ ਯਾਨੀ ਕਿ ਦਵਾਈ ਨਾਲੋਂ ਵੀ ਭੈੜੀ ਹੈ ਇਹ। ਇਹ ਸੋਲਾਂ ਲੀਟਰ ਦੇ ਵਿੱਚ ਇੱਕ ਲੀਟਰ ਹੀ ਪਾਉਣੀ ਇਹ ਆਪਾਂ, ਤੇ ਸਾਰਾ ਅ, ਤੇਲਾ ਮਾਰ ਦੂਗੀ। ਇਹਦੇ ਜਿਹੜੇ ਲੱਸੀ ਆ, ਇੱਕ ਲੀਟਰ ਲੱਸੀ ਵਰਤਣੀ ਇਹ ਆਪਾਂ ਡਰਮੀ ਦੀ, ਤੇ ਉਹਦੇ ਨਾਲ ਮੱਚ- ਮਿਰਚ ਆਪਣੀਆਂ ਸਹੀ ਹੋ ਜਾਂਦੀਆਂ, ਉਹਨੂੰ ਫੰਗਸ ਨਹੀਂ ਆਉਂਦੀ। ਜੋ ਠੂਠੀ ਰੋਗ ਹੁੰਦਾ ਹੈਗਾ, ਠੂਠੀ ਰੋਗ ਨੂੰ ਇਹ ਖਤਮ ਕਰ ਦਿੰਦੀ ਆ। ਤੇ ਜ਼ਮੀਨ 'ਚ ਪੈ ਜੇ ਤਾਂ ਉਦੋਂ ਵੀ ਚੰਗੀ ਹੈ, ਜ਼ਮੀਨ ਨੂੰ ਪੋਲਾ ਕਰਦੀ ਹੈ ਇਹ। ਘੋਲ ਤਿਆਰ ਹੋ ਜਾਂਦਾ ਮੰਨ ਲਓ ਇਹਦਾ ਆਪਾਂ ਲੱਸੀ ਦਾ ਤੇ ਕਲੀ ਦੇ ਪਾਣੀ ਦਾ ਆਪਾਂ ਪਾ ਸਕਦੇ ਪਾਣੀ ਦੇ ਵਿੱਚ। ਪਿੰਡੇ ਖੁ- ਇਸ ਕਰਕੇ ਕੂਲੇ ਹੁੰਦੇ ਸੀ, ਉਹ ਲੱਸੀ ਨਾਲ ਨਹਾਉਂਦੇ ਸੀਗੇ, ਘਿਓ ਲੱਗਦਾ ਸੀ ਪਿੰਡੇ ਤੇ। ਹੁਣ ਕੀ ਆ, ਸ਼ੈਂਪੂ ਆ, ਸ਼ੈਂਪੂ ਦੇ ਵਿੱਚ ਕਾਸਟਿਕ ਸੋਡਾ ਪੈਂਦਾ ਹੈਗਾ। ਕਾਸਟਿਕ ਸੋਡਾ ਲੋਹੇ ਦੀ ਜੰਗਾਲ ਪੱਟ ਦਿੰਦਾ ਤੇ ਉਹ ਆਪਣੀ ਚਮੜੀ ਦਾ ਕਿਉਂ ਨਾ ਅ, ਖਰਾਬ ਕਰੂਗਾ, ਚਮੜੀ ਨੂੰ ਨਰਮ ਕਰੂਗਾ ਉਹ। ਫਿਰ ਤਾਂ ਕਰਕੇ ਆਪਣੇ ਲੋਕਾਂ ਨੂੰ ਸਕਿਨ ਦੀ ਪ੍ਰੋਬਲਮ ਆ। ਪੁਰਾਣੇ ਬਜ਼ੁਰਗਾਂ ਦੇ ਤਾਂ ਹੀ ਜਿਹੜੇ ਵਾਲ ਹੁੰਦੇ ਸੀਗੇ, ਕਿਉਂਕਿ ਲੱਸੀ ਨਾਲ ਨਹਾਉਂਦੇ ਸੀਗੇ, ਦਹੀਂ ਨਾਲ ਨਹਾਉਂਦੇ ਸੀਗੇ। ਇਹ ਚ ਨ- ਘਿਓ ਵੀ ਆਉਂਦਾ ਹੈਗਾ ਵਿੱਚ ਲੱਸੀ ਦੇ। ਘਿਓ ਵੇਖ ਲਓ ਵੀ ਹੁਣ ਕੀ ਕਰੂਗਾ, ਤਾਕਤ ਦੇਊਗਾ, ਵਾਲਾਂ ਨੂੰ ਤਾਕਤ ਦੇਊਗਾ, ਬੋਡੀ ਨੂੰ ਤਾਕਤ ਦੇਊਗਾ, ਸਕਿਨ ਨੂੰ ਤਾਕਤ ਦੇਊਗਾ। ਤੇ ਲੋਕ ਇਹ ਚੀਜ਼ਾਂ ਨਾਲ ਟੁੱਟ ਗਏ ਜੀ। ਹੁਣ ਟੁੱਟਿਆ ਕਰਕੇ ਆਪਣੇ ਚਮੜੀ ਰੋਗ ਹੋ ਗਏ, ਸਕਿਨ ਰੋਗ ਹੋ ਗਏ ਆ ਲੋਕਾਂ ਨੂੰ ਇੰਨੇ ਇੰਨੇ। ਮੇਨ ਕਾਰਨ ਇਹੀ ਹੈ, ਵਾਲ ਝੜਨ ਲੱਗ ਗਏ ਛੋਟੀ ਉਮਰ ਦੇ ਬੱਚਿਆਂ ਦੇ ਵਾਲ, ਕਿਉਂਕਿ ਆਪਣੇ ਨਿੱਕੇ ਜਿਹੇ ਬੱਚੇ ਨੂੰ ਸ਼ੈਂਪੂ ਨਾਲ ਨਵਾਈ ਜਾਂਦੇ, ਸ਼ੈਂਪੂ ਦਾ ਕਾਸਟਿਕ ਸੋਡਾ ਉਹਦੇ 'ਚ, ਉਹਦੇ ਉੱਪਰ ਲਿਖਿਆ ਵੀ ਹੈ ਬਕਾਇਦਾ। ਆਪਣੇ ਲੋਕ ਪੜ੍ਹ ਕੇ ਵੀ ਉਹਨੂੰ ਪੜ੍ਹਦੇ ਨਹੀਂ ਵੀ ਇਹ 'ਚ ਕਾਸਟਿਕ ਸੋਡਾ ਪਾਇਆ, ਫਿਰ ਵੀ ਉਹਦੀ ਵਰਤੋਂ ਕਰਦੇ ਆ।
ਜੀ ਬਾਈ।
ਉਹੀ ਹੁਣ ਸਾਬਣ ਆ ਗਈ ਭਾਂਡੇ ਮਾਂਜਣ ਵਾਸਤੇ, ਉਹ ਅੰਦਰ ਜਾਂਦੀ ਆ। ਅੱਗੇ ਲੋਕ ਸੁਆਹ ਨਾਲ ਭਾਂਡੇ ਮਾਂਜਦੇ ਸੀਗੇ, ਉਹਦੇ ਨਾਲ ਤੰਦਰੁਸਤ ਸੀਗੇ ਲੋਕ ਵੀ ਇਹ ਲੋਕਾਂ।